ਸੋਸ਼ਲ ਵੈਲਫੇਅਰ ਕਲੱਬ ਕਾਫੀ ਲੰਬੇ ਅਰਸੇ ਤੋਂ ਸਮਾਜਿਕ ਅਤੇ ਧਾਰਮਿਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਅੱਜ ਉਹਨਾਂ ਵੱਲੋਂ ਮੋਗਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਮੋਰਲ ਵੈਲਿਊ ਅਤੇ ਕੈਰੀਅਰ ਗਾਈਡੈਂਸ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡੇਢ ਸੌ ਤੋਂ ਦੋ ਸੌ ਸਕੂਲੀ ਬੱਚਿਆਂ ਵੱਲੋਂ ਹਿੱਸਾ ਲਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਜਿੱਥੇ ਮੋਰਲ ਵੈਲਿਊ ਦੀ ਜਾਣਕਾਰੀ ਦਿੱਤੀ, ਉੱਥੇ ਹੀ ਉਹਨਾਂ ਨੇ ਜਿਹੜਾ ਆਪਦਾ ਫਿਊਚਰ ਹੈ ਉਸ ਨੂੰ ਸਿਲੈਕਟ ਕਰਨ ਲਈ ਜਿਹੜਾ ਹੈਗਾ ਸੁਝਾਅ ਦਿੱਤੇ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੋਸ਼ਲ ਵੈਲਫੇਅਰ ਕਲੱਬ ਦੇ ਪ੍ਰਧਾਨ ਓਪੀ ਕੁਮਾਰ ਨੇ ਕਿਹਾ ਕਿ ਸਾਡੇ ਵੱਲੋਂ ਸਮੇਂ-ਸਮੇਂ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ, ਸਿਹਤ ਸੰਬੰਧੀ ਅਤੇ ਮੋਰਲ ਵੈਲਿਊ ਸੰਬੰਧੀ ਜਿਹੜਾ ਜਾਣਕਾਰੀ ਦਿੱਤੀ ਜਾਂਦੀ ਹੈ। ਸਮੇਂ-ਸਮੇਂ ਤੇ ਜਿਹੜੇ ਕੈਂਪ ਵੀ ਲਗਾਏ ਜਾਂਦੇ ਹਨ। ਅੱਜ ਅਸੀਂ ਮੋਗਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਕਿ ਜੋ ਦਸਵੀਂ ਅਤੇ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਬੱਚੀਆਂ ਪੜ੍ਹਦੀਆਂ ਹਨ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਣਾ ਭਵਿੱਖ ਕਿਸ ਤਰ੍ਹਾਂ ਚੁਣਨਾ ਚਾਹੀਦਾ, ਉਸ ਸੰਬੰਧੀ ਜਾਣਕਾਰੀ ਦਿੱਤੀ ਅਤੇ ਮਾਤਾ-ਪਿਤਾ ਦਾ ਸਤਿਕਾਰ, ਆਸ-ਪਾਸ ਜੋ ਆਪਣੇ ਜੋ ਲੋਕ ਰਹਿੰਦੇ ਹਨ ਉਹਨਾਂ ਨਾਲ ਕਿਸ ਤਰ੍ਹਾਂ ਗੱਲਬਾਤ ਕਰਨੀ ਹੈ ਅਤੇ ਮਾੜੀਆਂ ਚੀਜ਼ਾਂ ਤੋਂ ਕਿਸ ਤਰ੍ਹਾਂ ਦੂਰ ਰਹਿਣਾ, ਉਸ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ ਪ੍ਰਿੰਸੀਪਲ ਵੱਲੋਂ ਵੀ ਜਿਹੜਾ ਹੈਗਾ ਸੋਸ਼ਲ ਵੈਲਫੇਅਰ ਕਲੱਬ ਦਾ ਧੰਨਵਾਦ ਕੀਤਾ ਗਿਆ, ਜੋ ਉਹਨਾਂ ਨੇ ਬੱਚਿਆਂ ਨੂੰ ਕੈਰੀਅਰ ਸੰਬੰਧੀ ਜਿਹੜਾ ਹੈ ਜਾਣਕਾਰੀ ਦਿੱਤੀ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਜਿਹੜੇ ਸਮੇਂ-ਸਮੇਂ ਤੇ ਅਸੀਂ ਵੀ ਗਾਈਡ ਜਿਹੜਾ ਬੱਚਿਆਂ ਨੂੰ ਗਾਈਡ ਕਰਦੇ ਹਾਂ ਵੀ ਆਪਣੇ ਪਰਿਵਾਰ ਦੇ ਨਾਲ ਕਿਸ ਤਰ੍ਹਾਂ ਉਹਨਾਂ ਨੇ ਰਹਿਣਾ ਹੈ ਅਤੇ ਆਸ-ਪਾਸ ਦੇ ਵਿੱਚ ਜਿਹੜਾ ਮਾਹੌਲ ਹੈ ਕਿਸ ਤਰ੍ਹਾਂ ਬਣਾ ਕੇ ਰੱਖਣਾ ਹੈ। ਹੋਰ ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਜਿਸ ਇਨਸਾਨ ਦੇ ਦਿਮਾਗ ਵਿੱਚ ਭੈੜੀਆਂ ਚੀਜ਼ਾਂ ਭਰੀਆਂ ਹੋਈਆਂ, ਮਾੜੀਆਂ ਚੀਜ਼ਾਂ ਭਰੀਆਂ ਹੋਈਆਂ, ਉਹ ਇਨਸਾਨ ਕਦੇ ਚੰਗੀ ਗੱਲ ਨਹੀਂ ਕਰ ਸਕਦਾ। ਕਿਤੇ ਵੇਖ ਲਓ, ਆ ਮੋਬਾਈਲ ਆ ਗਏ ਹੈਗੇ ਆਪਣੇ 'ਚ। ਮੋਬਾਈਲ ਨੇ ਕਿੰਨਾ ਬੇੜਾ ਗਰਕ ਕਰਤਾ। ਅੱਜ ਤੋਂ ਪਹਿਲਾਂ ਸਾਡੇ ਕੋਲ ਸੀਗੇ ਟੀਵੀ ਸੀਗੇ, ਟੀਵੀ ਵੇਖਦੇ ਸੀਗੇ। ਟੀਵੀ ਤੇ ਵੀ ਅੱਜ ਕੱਲ੍ਹ ਵੇਖਦੇ ਆਪਾਂ ਲੱਚਰ ਪ੍ਰੋਗਰਾਮ ਆਉਂਦੇ ਹੈਗੇ, ਆਉਂਦੇ ਨਾ ਪ੍ਰੋਗਰਾਮ। ਹਰ ਚੀਜ਼ ਦੇ ਵਿੱਚ ਮਾੜੀ ਤੇ ਚੰਗੀ ਦੋਨੋਂ ਚੀਜ਼ਾਂ ਹੁੰਦੀਆਂ। ਇਹ ਅਸੀਂ ਵੇਖਣਾ, ਇਨਸਾਨ ਦੀ ਬੁੱਧੀ ਨੇ ਵੇਖਣਾ ਵੀ ਮੈਂ ਇਹਦੇ ਚੋਂ ਚੰਗਾ ਲੈਣਾ ਕਿ ਮਾੜਾ ਲੈਣਾ। ਜਿਹੜਾ ਤਾਂ ਚੰਗਾ ਇਨਸਾਨ, ਜਿਹਦੀ ਖੋਪੜੀ ਦੇ ਵਿੱਚ ਚੰਗੀਆਂ ਚੀਜ਼ਾਂ ਭਰੀਆਂ ਹੋਈਆਂ, ਉਹ ਹਮੇਸ਼ਾ ਚੰਗੀ ਚੀਜ਼ ਲੱਭਣ ਦੀ ਕੋਸ਼ਿਸ਼ ਕਰੂਗਾ, ਤੇ ਜਿਹੜੇ ਦਿਮਾਗ ਵਿੱਚ ਗਲਤ ਚੀਜ਼ਾਂ ਭਰੀਆਂ ਹੋਈਆਂ, ਉਹ ਕਦੇ ਚੰਗੀ ਚੀਜ਼ ਨਹੀਂ ਸੋਚ ਸਕਦਾ।
ਕੀਤੀ ਜਾ ਰਹੀ ਹੈ ਉਹਨਾਂ ਵੈਬਸਾਈਟਾਂ ਦੇ ਉੱਪਰ ਜਾਂ ਪ੍ਰਿੰਟ ਮੀਡੀਆ ਦੇ ਵਿੱਚ, ਉਹ ਜਾਣਕਾਰੀ ਬਹੁਤ ਹੀ ਲਾਹੇਵੰਦ ਆ ਤੁਹਾਡੇ ਵਾਸਤੇ, ਕਿਉਂਕਿ ਉਹਦੇ ਤੋਂ ਤੁਸੀਂ ਵੱਖਰੇ ਵੱਖਰੇ ਕੋਰਸਾਂ ਬਾਰੇ ਪਤਾ ਲਾ ਸਕਦੇ ਆ। ਜਿੱਥੋਂ ਮੈਂ ਸਟਾਰਟ ਕਰੂੰਗਾ, ਉਹ ਹੈ ਸਭ ਤੋਂ ਪਹਿਲਾਂ ਜਿਹੜੀ ਨਵੀਂ ਹੁਣੇ ਲੇਟੈਸਟ ਜਿਹੜੀ ਐਡ ਆਈ ਹੈ, ਉਹ ਆਈ ਹੈ Punjab State Board of Technical Education and Industrial Training, Chandigarh.
ਵੱਖਰੇ ਵੱਖਰੇ ਡਿਪਲੋਮਾ ਕੋਰਸਾਂ ਦੀ ਐਡ ਆਈ ਹੋਈ ਹੈ। ਦਸਵੀਂ ਵਾਲੇ ਬੱਚੇ, ਪਲੱਸ ਟੂ ਵਾਲੇ ਬੱਚੇ, ਉਹ ਜਿਹੜੇ ਡਿਪਲੋਮਾ ਕੋਰਸ ਹੈ ਉਹ ਕਰ ਸਕਦੇ ਆ। ਉਹਦੇ ਵਿੱਚ ਜਿਹੜੇ ਕੋਰਸ ਹੈ, ਉਹ ਦੋਨੋਂ ਲੜਕੇ ਤੇ ਲੜਕੀਆਂ ਦੋਨੋਂ ਵਾਸਤੇ ਹੀ ਹਨ।
ਆਉਣਾ ਸਿੱਖੋ, ਜਿਹਦੇ ਵਿੱਚ ਮੋਰਲ ਵੈਲਿਊਜ਼ ਤਾਂ ਆ ਹੀ ਜਾਂਦੀਆਂ ਨੇ। ਆਪਣੀਆਂ ਨੂੰ ਆਪਣੀ ਯੂਨੀਫਾਰਮ ਪਹਿਲਾਂ ਆਪਣੇ ਆਪ ਤੋਂ ਸ਼ੁਰੂ ਕਰੋ ਵੀ ਤੁਸੀਂ ਬਿਲਕੁਲ ਸਟੂਡੈਂਟ ਬਣ ਕੇ ਆਉਣਾ, ਸਿੰਪਲ ਬਣ ਕੇ ਆਉਣਾ, ਮੀਟਿੰਗਾਂ ਨਹੀਂ ਕਰਨੀਆਂ, ਨੇਲ ਨਹੀਂ ਵਧਾਉਣੇ, ਹਨਾ? ਹੈਗੀਆਂ ਨਾ, ਹਰ ਰੋਜ਼ ਪ੍ਰੇਅਰ ਦੇ ਵਿੱਚ ਤੁਹਾਨੂੰ ਇਹ ਗੱਲਾਂ ਦੱਸਦੇ ਆ। ਇੰਨੀਆਂ ਕੁ ਵੱਡੀਆਂ ਹੋ ਗਈਆਂ ਹੁਣ ਤੁਸੀਂ ਕਿ ਆਪਣੀ ਯੂਨੀਫਾਰਮ ਆਪ ਧੋ ਸਕਦੀਆਂ। ਆਪਣੀ ਯੂਨੀਫਾਰਮ ਧੋ ਕੇ ਸਾਫ਼ ਸੁਥਰੀ ਯੂਨੀਫਾਰਮ ਪਾ ਕੇ ਆਇਆ ਕਰੋ। ਤੁਹਾਡੇ ਸਮੈਲ ਆਉਂਦੀ ਹੁੰਦੀ ਹੈ ਕੱਪੜਿਆਂ ਦੇ ਵਿੱਚੋਂ, ਦੁਪੱਟੇ ਤੁਹਾਡੇ ਗੰਦੇ ਹੁੰਦੇ ਨੇ। ਆਪੋ ਆਪਣੇ ਦੁਪੱਟਿਆਂ ਤੇ ਨਿਗਾਹ ਮਾਰੋ ਕਿ ਤੁਹਾਡੇ ਦੁਪੱਟੇ ਸਾਫ਼ ਨੇ।
ਸਾਨੂੰ ਵਧੀਆ ਸਿਖਾਇਆ ਜਾਂਦਾ ਹੈਗਾ ਅਤੇ ਅਸੀਂ ਉਸ ਚੀਜ਼ ਦਾ ਕਰਦੇ ਵੀ ਹਾਂ।
ਕੀ ਕੁਛ ਸਿੱਖਣ ਨੂੰ ਮਿਲਿਆ ਤੁਹਾਨੂੰ?
ਸਾਨੂੰ ਇੱਥੋਂ ਚੰਗੀ ਆਦਤਾਂ ਸਿੱਖਣ ਨੂੰ ਮਿਲਿਆ ਜਾਂ ਕਿਵੇਂ ਕਿਸੇ ਦੀ ਰਿਸਪੈਕਟ ਕਰਨੀ ਹੈਗੀ ਆ, ਕਿਵੇਂ ਆ ਜਿਵੇਂ ਆਪਾਂ ਸਕੂਲ 'ਚ ਸਾਫ਼ ਸਫਾਈ ਰੱਖਦੇ ਹਾਂ, ਕਿਵੇਂ ਕਰਨੀ ਚਾਹੀਦੀ ਹੈਗੀ ਆ ਇਸ ਚੀਜ਼ ਦਾ।
ਤੁਹਾਨੂੰ ਰੋਜ਼ਾਨਾ ਸਿੱਖਿਆ ਦਿੱਤੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ, ਬੱਚੇ ਜਿਹੜੇ ਮੋਬਾਈਲਾਂ ਵਿੱਚ ਜ਼ਿਆਦਾ ਲੱਗੀਆਂ, ਪੜ੍ਹਾਈ ਵਿੱਚ ਘੱਟ ਧਿਆਨ ਦੇ ਰਹੀਆਂ ਹੈਗੀਆਂ?
ਫੋਨ ਦਾ ਵਰਤੋਂ ਕਰਨਾ ਸਹੀ ਵੀ ਹੈ ਜੇ ਤੁਸੀਂ ਚੰਗੀ ਤਰ੍ਹਾਂ ਯੂਜ ਕਰਨਾ ਸਿੱਖੋ। ਇਹਦਾ ਡਿਸਐਡਵਾਂਟੇਜ ਵੀ ਹੈ ਅਤੇ ਐਡਵਾਂਟੇਜ ਵੀ ਹੈਗੇ ਆ, ਅਤੇ ਜਿਹੜੇ ਜ਼ਿਆਦਾ ਯੂਜ ਕਰਦੇ ਹੈਗੇ ਆ ਐਵੇਂ ਰੀਲਾਂ ਪਾਉਣ ਵਾਸਤੇ, ਇਹ ਉਹਨਾਂ ਵਾਸਤੇ ਚੀਜ਼ਾਂ ਨਹੀਂ ਹੈਗੀਆਂ ਵਧੀਆ।
ਅੱਜ ਤੁਹਾਨੂੰ ਮੋਬਾਈਲ ਬਾਰੇ ਵੀ ਇੱਥੇ ਸਿੱਖਿਆ ਦਿੱਤੀ ਗਈ ਹੈ, ਕੀ ਕਹਿ ਰਿਹਾ ਉਹਦੇ ਵਿੱਚ?
ਇਹਦੇ ਵਿੱਚ ਸਾਨੂੰ ਸਿਖਾਇਆ ਗਿਆ ਹੈਗਾ ਕਿ ਜੇ ਯੂਜ਼ ਵਰਤੋਂ ਕਰਦੇ ਹੈਗੇ ਹੋ ਅਤੇ ਉਸ ਫੋਨ ਦੀ ਵਰਤੋਂ ਚੰਗੀ ਚੀਜ਼ਾਂ ਸਿੱਖਣ ਨੂੰ ਲਾਓ, ਜਿਵੇਂ ਕਿ ਜਨਰਲ ਨੌਲੇਜ ਸਿੱਖਣ ਨੂੰ ਲਾਓ ਵਧੀਆ।
ਇਸ ਤਰ੍ਹਾਂ ਤੁਹਾਡੇ ਸਕੂਲ ਕੈਂਪ ਲੱਗਣੀ ਚਾਹੀਦੀ ਹੈ ਕਿ ਨਹੀਂ ਲੱਗਣੀ?
ਹਾਂਜੀ, ਲੱਗਣੇ ਚਾਹੀਦੇ ਹੈਗੇ। ਇਸ ਨਾਲ ਨਾ ਸਾਨੂੰ ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ ਹੈ।
ਅੱਛਾ ਹੈ, ਮੋਰਲ ਵੈਲਿਊਜ਼ ਦੇ ਕੈਂਪ ਲਗਾਉਣੇ ਚਾਹੀਦੇ ਨੇ। ਬੱਚਿਆਂ ਦੀ ਲਾਈਫ ਆ ਜਿਹੜੀ ਉਹ ਅਨੁਸ਼ਾਸਿਤ ਹੁੰਦੀ ਹੈਗੀ ਤੇ ਮੋਰਲ ਵੈਲਿਊਜ਼ ਆਪਣੇ ਆਪ ਹੀ ਫਿਰ ਆ ਜਾਂਦੀਆਂ ਨੇ। ਬੱਚੇ ਆ ਜਿਹੜੇ ਲਾਈਫ 'ਚ ਅਗਾਂਹ ਵੱਧਦੇ ਨੇ ਇਹਦੇ ਨਾਲ।
ਬੱਚਿਆਂ ਦਾ ਇੰਟਰਸਟ ਦਿਖਾਇਆ ਹੋਇਆ।
ਹਾਂਜੀ, ਬੱਚਿਆਂ ਨੂੰ ਬਹੁਤ ਇੰਟਰਸਟ ਨਾਲ ਬੱਚਿਆਂ ਨੇ ਲੈਕਚਰ ਸੁਣੇ।
ਇਸ ਤਰ੍ਹਾਂ ਤੁਹਾਡੇ ਸਕੂਲ ਦੇ ਵਿੱਚ ਕੈਂਪ ਲਗਾ ਲੱਗਦੇ ਰਹਿੰਦੇ, ਤੁਹਾਡੇ ਵੱਲੋਂ ਤੁਸੀਂ ਵੀ ਟੀਚਰ ਵੀ ਨੇ?
ਹਾਂਜੀ, ਅਸੀਂ ਵੀ ਬੱਚਿਆਂ ਨੂੰ ਮਾ- ਆਪਣੀ ਮਾਰਨਿੰਗ ਅਸੈਂਬਲੀ ਦੇ ਵਿੱਚ ਬੱਚਿਆਂ ਨੂੰ ਕੋਈ ਨਾ ਕੋਈ ਮੋਰਲ ਵੈਲਿਊਜ਼ ਤੇ ਲੈਕਚਰ ਦਿੱਤਾ ਜਾਂਦਾ।
ਕੀ ਕਹਿਣਾ ਚਾਹੋਗੇ ਬੱਚਿਆਂ ਨੂੰ, ਮੈਸੇਜ ਕੀ ਦੋਗੇ?
ਬੱਚਿਆਂ ਨੂੰ ਆਪਣੀ ਲਾਈਫ ਆ ਜਿਹੜੀ ਉਹ ਡਿਸਪਲਿਨ ਰੱਖਣੀ ਚਾਹੀਦੀ ਹੈ, ਜਿਹਦੇ ਨਾਲ ਮੋਰਲ ਵੈਲਿਊਜ਼ ਆਪਣੇ ਆਪ ਹੀ ਆ ਜਾਂਦੀਆਂ ਨੇ।
ਅਸੀਂ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਅੱਜ ਆਏ ਹਾਂ ਤੇ ਪਲੱਸ ਟੂ ਦੇ ਬੱਚਿਆਂ ਨੂੰ ਅਸੀਂ ਮੋਰਲ ਵੈਲਿਊਜ਼, ਕੈਰੀਅਰ ਗਾਈਡੈਂਸ ਤੇ ਗੱਲਾਂ ਬਾਤਾਂ ਕੀਤੀਆਂ ਇਹਨਾਂ ਨਾਲ ਸਾਂਝੀਆਂ, ਆਪਣੀ ਜ਼ਿੰਦਗੀ ਵਿੱਚ ਆਮ ਲੋਕਾਂ ਨਾਲ, ਘਰਦਿਆਂ ਨਾਲ ਕਿਵੇਂ ਵਿਵਹਾਰ ਕਰਨਾ ਹੈਗਾ।
ਆਪਣੇ ਪਰਿਵਾਰ ਨਾਲ, ਆਪਣੇ ਸਕੂਲ ਵਿੱਚ ਕਿਵੇਂ ਵਿਚਰਨਾ ਹੈ, ਉਹ ਸਾਰੀਆਂ ਗੱਲਾਂ ਇਹਨਾਂ ਨਾਲ ਸਾਂਝੀਆਂ ਕੀਤੀਆਂ। ਪ੍ਰੋਫੈਸਰ ਬਲਿੰਦਰ ਸਿੰਘ ਜੀ ਵੱਲੋਂ ਇਹਨਾਂ ਨੂੰ ਕੈਰੀਅਰ ਗਾਈਡੈਂਸ ਤੇ ਸਿੱਖਿਆ ਦਿੱਤੀ ਗਈ ਹੈਗੀ ਹੈ ਵੀ ਪਲੱਸ ਦਸਵੀਂ ਤੋਂ ਬਾਅਦ ਅਤੇ ਪਲੱਸ ਟੂ ਤੋਂ ਬਾਅਦ ਕੋਈ ਵੀ ਸਟਰੀਮ ਹੋਵੇ, ਉਹਦੇ ਵਿੱਚ ਤੁਸੀਂ ਕਿਹੜੇ ਕਿਹੜੇ ਕਾਲਜਾਂ 'ਚ ਜਾ ਕੇ ਕਿਹੜੇ ਕਿਹੜੇ ਆਪਣੇ ਹੈਗੇ ਵਿਸ਼ੇ ਲੈ ਸਕਦੇ।
ਕਿਸ ਤਰ੍ਹਾਂ ਦਾ
ਮਾਹੌਲ ਬੜਾ, ਬੜੇ ਅਕਮੋਡੇਟ ਸੀ ਬੱਚੇ, ਬੱਚਿਆਂ ਨੇ ਬੜਾ ਅਕਮੋਡੇਟ ਕੀਤਾ, ਬੜੇ ਲਗਨ ਨਾਲ ਸੁਣਿਆ ਸਾਨੂੰ ਉਹਨਾਂ ਨੇ ਅਤੇ ਮੈਂ ਆਸ ਕਰਦਾ ਵੀ ਉਹਨਾਂ ਨੇ ਆਪਣੀ ਜਿਹੜੀਆਂ ਗੱਲਾਂ ਸੀ ਉਹਨਾਂ ਨੂੰ ਦੱਸੀਆਂ, ਆਪਣੇ ਮਨ 'ਚ ਉਤਾਰੀਆਂ।
ਇਸ ਤਰ੍ਹਾਂ ਦੀ ਸੰਸਥਾ ਜੋ ਆਪਣੀ ਸੰਸਥਾ ਵੱਲੋਂ ਅੱਗੇ ਵੀ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣਗੇ?
ਅਸੀਂ ਜੀ ਦਸ ਸਾਲ ਹੋ ਗਏ ਸਾਨੂੰ ਇਹ ਕੰਮ ਕਰਦਿਆਂ ਨੂੰ। ਦਸਾਂ ਸਾਲਾਂ ਤੋਂ ਅਸੀਂ ਇਹ ਜਿਹੜੇ ਕੈਂਪ ਨਿਰੰਤਰ ਹੀ ਸਾਡੇ ਚੱਲਦੇ ਆ ਰਹੇ ਨੇ।